ਲੋਕ ਸਭਾ ਦੀ ਚੋਣਾਂ ਨੂੰ ਲੈ ਕੇ ਅੱਜ ਖਰੜ ਦੇ ਵਿੱਚ ਸੀਐਮ ਭਗਵੰਤ ਮਾਨ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ। ਇਸ ਨੂੰ ਲੈ ਕੇ ਮੰਤਰੀ Anmol Gagan ਮਾਨ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਜਿਸ ਤਰੀਕੇ ਨਾਲ ਭਰਵਾਂ ਸਵਾਗਤ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਹੋਇਆ ਹੈ, ਤਾਂ ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਤਾਂ ਮੰਤਰੀ ਸਾਹਿਬ, ਜਿਸ ਤਰੀਕੇ ਨਾਲ ਅੱਜ ਰੋਡ ਸ਼ੋਅ ਸੀ, ਬੜਾ ਉਤਸ਼ਾਹ ਦੇਖਣ ਨੂੰ ਮਿਲਿਆ ਵਰਕਰਾਂ ਦਾ, ਬੜੀ ਫੁੱਲਾਂ ਦੀ ਵਰਖਾ ਹੋਈ ਤੁਹਾਡੇ ਤੇ ਵੀ, ਸੀਐਮ ਸਾਹਿਬ ਤੇ ਵੀ।
ਜੀ, ਬਹੁਤ ਅੱਛਾ ਰਿਹਾ, ਸ਼ਾਨਦਾਰ ਲੋਕਾਂ ਦਾ। ਸਿਰਫ ਖਰੜ ਦਾ ਇਕੱਠ ਸੀ ਜੀ ਇਹ, ਸਿਰਫ ਖਰੜ ਦਾ, ਤੇ ਸ਼ਾਨਦਾਰ ਸੀ, ਰੈਲੀ ਵਰਗਾ ਇਕੱਠ ਕੀਤਾ। ਲੋਕਾਂ ਦਾ ਮੈਂ ਧੰਨਵਾਦ ਕਰਦੀ ਹਾਂ ਤੇ ਲੋਕਾਂ ਨੇ ਐਪਰੀਸ਼ੀਏਟ ਕੀਤਾ ਕੀਤੇ ਕੰਮਾਂ ਨੂੰ। ਐਂਡ ਮੁੱਖ ਮੰਤਰੀ ਸਾਹਿਬ ਦੇ ਬਹੁਤ ਫੈਨ ਨੇ ਜੀ, ਭਗਵੰਤ ਮਾਨ ਜੀ ਨੂੰ ਲੋਕ ਬਹੁਤ ਪਿਆਰ ਕਰਦੇ ਆ, ਚਾਹੇ ਸ਼ਹਿਰ ਵਾਲੇ ਹੋਣ ਤੇ ਚਾਹੇ ਪਿੰਡਾਂ ਵਾਲੇ ਹੋਣ। ਉਹਨਾਂ ਦੀ ਜਿਹੜੀ ਸਿਆਸਤ ਕਰਨ ਦਾ, ਲੋਕਾਂ ਦੇ ਨੇੜੇ ਹੋ ਕੇ ਲੋਕਾਂ ਦੇ ਵਿੱਚ ਵਿਚਰ ਕੇ ਕੰਮ ਕਰਵਾਉਣਾ, ਉਹ ਇੱਕ ਸ਼ਾਨਦਾਰ ਕੰਮ ਹੈ ਜੀ।
ਅੱਛਾ, ਵਿਰੋਧੀ ਧਿਰ ਦੇ ਵਿਜੇਇੰਦਰ ਸਿੰਗਲਾ ਕੱਲ੍ਹ ਰੋਡ ਸ਼ੋਅ ਕੱਢਿਆ ਸੀ, ਉਹਨਾਂ ਵੱਲੋਂ ਕਿਹਾ ਕਿ ਸੰਗਰੂਰ ਦੇ ਕੰਮ ਵੇਖ ਕੇ ਮੇਰੇ ਅਨੰਦਪੁਰ ਸਾਹਿਬ ਦੇ ਕੰਮ ਵੇਖੋ, ਮੈਨੂੰ ਇੱਕ ਵਾਰੀ ਐਮਪੀ ਬਣਾ ਦਿਓ।
ਬਸ ਤੁਸੀਂ ਰੋਡ ਸ਼ੋਅ ਦਾ ਫਰਕ ਦੇਖੋ ਦੋਵਾਂ ਦਾ, ਕਿ ਉਤਸ਼ਾਹ ਕਿੱਦਾਂ ਦਾ ਤੇ ਕਿਵੇਂ। ਦੇਖੋ, ਲੋਕ ਨੇ ਉਹ ਪਾਰਟੀ ਨੂੰ ਅਜ਼ਮਾ ਲਿਆ, ਲੋਕ ਹੁਣ ਉਹ ਪਾਰਟੀ ਨੂੰ ਟਰਾਈ ਨਹੀਂ ਕਰਨਗੇ ਦੁਬਾਰਾ। ਲੋਕਾਂ ਨੇ ਉੱਪਰ ਇੰਡੀਆ ਅਲਾਇੰਸ ਦੀ ਸਰਕਾਰ ਬਣਾਉਣੀ ਹੈ, ਝਾੜੂ ਦਾ ਬਟਨ ਦਬਾ ਕੇ ਉੱਪਰ ਵੋਟ ਇੰਡੀਆ ਅਲਾਇੰਸ ਨੂੰ ਜਾਣੀ ਹੈ, ਨਾਲੇ ਪੰਜਾਬ ਦੇ ਆਪਣੇ ਐਮਪੀ। ਸੋ ਅਨੰਦਪੁਰ ਸਾਹਿਬ ਸਾਡੀ ਕਲੀਅਰ ਕੱਟ ਜਿਹੜੀ ਭਗਵੰਤ ਮਾਨ ਜੀ ਇੱਥੋਂ ਜਿੱਤਣਗੇ। ਸਾਡੇ ਉਮੀਦਵਾਰ ਕੰਗ ਸਾਹਿਬ, ਮਲਵਿੰਦਰ ਸਿੰਘ ਕੰਗ ਅੱਛੇ ਉਮੀਦਵਾਰ ਨੇ ਤੇ 13-0 ਦਾ ਜਿਹੜਾ ਸਾਡਾ ਟੀਚਾ, ਮੈਨੂੰ ਪੂਰੀ ਉਮੀਦ ਹੈ ਕਿ ਇੱਕ ਇੱਕ ਵੋਟ ਆ ਜਿਹੜੀ ਲੋਕ ਝਾੜੂ ਨੂੰ ਪਾ ਕੇ ਸਰਕਾਰ ਦਾ ਉਤਸ਼ਾਹ ਵਧਾਉਣਗੇ।
ਚੰਦੂਮਾਜਰਾ ਨੂੰ ਕਿਵੇਂ ਦੇਖਦੇ ਹੋ ਜੀ? ਉਹਨਾਂ ਵੱਲੋਂ ਵੀ ਬਾਦਲ ਸਾਹਿਬ ਵੱਲੋਂ ਰੋਡ ਸ਼ੋਅ ਕੀਤਾ ਗਿਆ ਸੀ।
ਦੇਖੋ, ਸਭ ਨੂੰ ਚੋਣਾਂ ਲੜਨ ਦਾ ਅਧਿਕਾਰ ਆ, ਲੋਕ ਅੱਗੇ ਦੱਸ ਦੇਣਗੇ ਕੌਣ ਕਿੰਨੇ ਕੁ ਪਾਣੀ 'ਚ ਹੈ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਮੰਤਰੀ Anmol Gagan ਮਾਨ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਜਿਸ ਤਰੀਕੇ ਨਾਲ ਲੋਕਾਂ ਤੋਂ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ, ਤਾਂ ਭਾਵੇਂ ਹਰ ਪਾਰਟੀ ਆਪਣਾ ਆਪਣਾ ਪ੍ਰਚਾਰ ਕਰ ਰਹੀ ਹੈ, ਪਰ ਦੇਖਦੇ ਕਿ ਹੁਣ ਕਿ ਕੌਣ ਕਿਸ ਨੂੰ ਲੋਕ ਫਤਵਾ ਦਿੰਦੇ, ਆਉਣ ਵਾਲਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।